ਸਭ ਤੋਂ ਪਹਿਲਾਂ ਮਨ ਦੇ ਵਿੱਚ ਲੋਕਾਂ ਨੇ ਸਵਾਲ ਇਹੀ ਹੁੰਦਾ ਕਿ ਰਾਜਾ ਵੜਿੰਗ ਨੇ ਬਹੁਤ ਵੱਡੀ ਟੱਕਰ ਦਿੱਤੀ ਦੋ ਹਜ਼ਾਰ ਉੱਨੀ ਦੇ ਵਿੱਚ ਬਾਦਲਾਂ ਨੂੰ, ਪਹਿਲੀ ਵਾਰ ਇੰਨੀ ਜ਼ਬਰਦਸਤ ਟੱਕਰ ਸੀ। ਇਸ ਵਾਰ ਉਥੋਂ ਕਿਉਂ ਨਹੀਂ, ਫਿਰੋਜ਼ਪੁਰ ਤੋਂ ਕਿਉਂ ਨਹੀਂ, ਲੁਧਿਆਣਾ ਕਿਸ ਤਰੀਕੇ ਦੇ ਨਾਲ ਰਾਜਾ ਵੜਿੰਗ ਦੇ ਦਿਮਾਗ ਦੇ ਵਿੱਚ ਆ ਗਈ ਗੱਲ? ਕਿਵੇਂ ਰਿਹਾ ਤੁਹਾਡਾ ਪਹਿਲੇ ਦਿਨ ਐਂਟਰੀ ਜਿਹੜੀ ਮਾਰੀ ਹੈ, ਤੁਸੀਂ ਕੰਪੇਨ ਸ਼ੁਰੂ ਕੀਤੀ ਹੈ?
ਦੇਖੋ ਬ੍ਰਦਰ, ਇੰਨਾ ਵੱਡਾ ਭਰਵਾਂ ਹੁੰਗਾਰਾ ਦੋ ਹਜ਼ਾਰ ਬਾਰਾਂ ਚ ਜਦੋਂ ਮੈਂ ਪਹਿਲੀ ਵਾਰੀ ਗਿੱਦੜਬਾਹਾ ਚੁਣਾਵ ਲੜਨ ਗਿਆ, ਉੱਥੋਂ ਦੇ ਲੋਕਾਂ ਨੇ ਦਿੱਤਾ ਸੀਗਾ।
ਜੀ।
ਅੱਜ ਮੈਨੂੰ ਪੁਰਾਣੇ ਗਿੱਦੜਬਾਹਾ ਦੀ ਯਾਦ ਆ ਗਈ। ਇਹ ਆਈਪੀਐਲ ਮੈਚ ਦੀ ਤਰ੍ਹਾਂ ਚੁਣਾਵ ਹੈ।
ਹੂੰ ਹੂੰ
ਇਹਦੇ 'ਚ ਜੇ ਤੁਸੀਂ ਡਰ ਕੇ ਖੇਡੋਗੇ ਜਾਂ ਤੁਸੀਂ ਸਿਕਸਰ ਨਹੀਂ ਮਾਰੋਗੇ ਤੇ ਫਿਰ ਤੁਸੀਂ, ਮੇਰਾ ਖਿਆਲ ਹੈ, ਚੁਣਾਵ ਉਹ ਜਿੱਤ ਨਹੀਂ ਸਕਦੇ।
ਹੂੰ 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 ਹੂੰ
ਸੋ ਇਹ ਰੋਜ਼ਾਨਾ ਸਿਕਸਰ ਹੀ ਮਾਰਨੀ ਪੈਣੀ ਹੈ।
ਹੂੰ
ਸੋ ਮੈਂ ਤਿਆਰੀ ਕਰਕੇ ਆਇਆ।
ਇੱਕ ਆਈਪੀਐਲ ਦੀ ਤੁਸੀਂ ਗੱਲ ਕਰ ਰਹੇ ਹੋ, ਇੱਕ ਤੁਹਾਡੇ ਮਹਾਰਥੀ ਆਈਪੀਐਲ ਦੇ ਵਿੱਚ ਪਹੁੰਚੇ ਹੋਏ ਆ, ਰਾਜੇ ਵੜਿੰਗ ਵਾਲੇ ਆਈਪੀਐਲ ਦੇ ਵਿੱਚ ਉਹ ਮਦਦ ਕਰਨ ਆਉਣਗੇ ਨਵਜੋਤ ਸਿੰਘ ਸਿੱਧੂ? ਪੱਪੀ ਪਰਾਸ਼ਰ ਕਹਿੰਦੇ ਕਿ ਕਾਂਗਰਸ ਮੈਨੂੰ ਕਮਜ਼ੋਰ ਕੈਂਡੀਡੇਟ ਕਹਿੰਦੀ ਸੀ ਤੇ ਕਹਿੰਦੇ ਉਹਨਾਂ ਨੂੰ ਆਪਦਾ ਪ੍ਰਧਾਨ ਉਤਾਰਨਾ ਪੈ ਗਿਆ ਮੇਰੇ ਮੁਕਾਬਲੇ ਦੇ ਵਿੱਚ। ਹੱਸਕਾ ਤੋਂ ਰਹੇ।
ਪੱਪੀ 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 ਨੂੰ ਤਾਂ ਪਤਾ ਹੈ ਵਿਚਾਰੇ ਨਾਲ ਕੀ ਕੀਤੀ ਹੈ। ਪੱਪੀ ਮੇਰਾ ਭਰਾ ਤਾਂ ਤੋਹਫੇ ਦੇ ਤੌਰ ਤੇ ਬਿੱਟੂ ਨੂੰ ਦਿੱਤਾ ਸੀ।
ਅੱਛਾ,
ਗਲਤ ਪੰਗਾ ਗਲਤ ਪੈ ਗਈ।
ਪੰਜਾਬ ਦੇ ਤੁਸੀਂ ਪ੍ਰਧਾਨ ਹੋ ਔਰ ਇਹ ਮੌਕਾ ਸੀ ਕਿ ਜਦੋਂ ਰਾਜਾ ਵੜਿੰਗ ਨੇ ਪੂਰੇ ਪੰਜਾਬ 'ਚ ਜਾ ਕੇ ਪ੍ਰਚਾਰ ਕਰਨਾ ਸੀ, ਅਗਵਾਈ ਕਰਨੀ ਸੀ ਇਲੈਕਸ਼ਨਾਂ ਦੀ, ਪਰ ਹੁਣ ਰਾਜਾ ਵੜਿੰਗ ਜਦੋਂ ਲੁਧਿਆਣਾ ਦੇ ਵਿੱਚ ਸਟਕ ਹੋ ਜਾਣਗੇ ਤਾਂ ਬਾਕੀ ਪੰਜਾਬ ਦਾ ਜਿਹੜਾ ਤੁਸੀਂ ਕਿਵੇਂ ਸਿਸਟਮ ਕੱਢੋਗੇ? ਰਵਨੀਤ ਸਿੰਘ ਬਿੱਟੂ ਇਹ ਪ੍ਰਚਾਰ ਵੀ ਕਰ ਰਿਹਾ, ਕਹਿੰਦੇ ਕਿ ਕਾਂਗਰਸ ਤੇ Aam Aadmi Party ਦਾ ਹਿਡਨ ਅਲਾਈਅੰਸ ਹੈ, ਬਠਿੰਡਾ ਦੇ ਵਿੱਚ ਜੀਤ ਮਹਿੰਦਰ ਕਮਜ਼ੋਰ ਕੈਂਡੀਡੇਟ ਦੇਤਾ, ਇੱਥੇ ਪੱਪੀ ਪਰਾਸ਼ਰ ਕਮਜ਼ੋਰ ਕੈਂਡੀਡੇਟ ਦੇਤਾ, ਇਹੋ ਜਿਹਾ ਪ੍ਰਚਾਰ ਵੀ ਕੀਤਾ ਜਾ ਰਿਹਾ।
ਬਿੱਟੂ ਚੌਥੇ ਨੰਬਰ ਤੇ ਹੈ, ਮੈਨੂੰ ਇਹ ਪਤਾ ਹੈ, ਬਾਕੀ ਮੈਨੂੰ ਪਤਾ ਨਹੀਂ।
ਹੂੰ
ਭਾਲਦੇ ਫਿਰਨਗੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਕਿ ਬਿੱਟੂ ਕਿਹੜੀ ਕਿੱਥੇ ਕਿੱਥੇ ਰਹਿ ਗਿਆ। ਮੇਰੀ ਗੱਲ ਯਾਦ ਰੱਖਿਓ, ਲਿਖ ਲਓ ਗੱਲ, ਲਿਖ ਲਓ।
ਹੂੰ ਹੂੰ
ਮੈਂ ਪਿਛਲੀ ਵਾਰ ਕਿਹਾ ਸੀ ਕੋਈ ਬਾਦਲ ਪੰਜਾਬ ਦੀ ਵਿਧਾਨ ਸਭਾ ਚ ਮਾਂਜ ਕੇ ਰੱਖ ਦਿਓ, ਲੋਕਾਂ ਨੇ ਮਾਂਜਤਾ।
ਹੂੰ ਹੂੰ
ਬਿੱਟੂ ਚੌਥੇ ਨੰਬਰ ਤੇ ਹੈ, ਮੈਂ ਕਹਿ ਰਿਹਾ ਬਿੱਟੂ ਚੌਥੇ ਤੇ ਹੈ।
ਇਸ ਵਾਰ ਇੱਕ ਇਹ ਵੀ ਗੱਲ ਰਵਨੀਤ ਸਿੰਘ ਬਿੱਟੂ ਬੜੀ ਕਹਿ ਰਹੇ ਆ, ਕਹਿੰਦੇ ਕਿ ਰਾਜਾ ਵੜਿੰਗ ਤਾਂ ਬਾਹਰੋਂ ਆਇਆ, ਕਹਿੰਦੇ ਇਹਨਾਂ ਨੇ ਬਾਅਦ ਚ ਲੱਭਣਾ ਨਹੀਂ ਇਲੈਕਸ਼ਨ ਦਾ। ਮੇਰੇ ਨਾਲ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਜਿਹੜੇ ਕਿ ਕਾਂਗਰਸ ਦੇ ਲੁਧਿਆਣਾ ਤੋਂ ਉਮੀਦਵਾਰ ਵੀ ਨੇ, ਅੱਜ ਲੁਧਿਆਣਾ ਦੇ ਵਿੱਚ ਜ਼ਬਰਦਸਤ ਐਂਟਰੀ ਮਾਰੀ ਹੈ ਔਰ ਭਰਵਾਂ ਇਕੱਠ ਉਹਨਾਂ ਦੇ ਰੋਡ ਸ਼ੋਅ ਦੇ ਵਿੱਚ ਦੇਖਣ ਨੂੰ ਮਿਲਿਆ ਔਰ ਸਭ ਤੋਂ ਵੱਡੀ ਗੱਲ ਇੱਕੋ ਵੇਲੇ ਹੀ ਸਾਰੇ ਹਲਕਿਆਂ ਦੇ ਵਿੱਚ ਜਿਹੜਾ ਰੋਡ ਸ਼ੋਅ ਕੱਢ ਦਿੱਤਾ। ਉਹਨਾਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਕਰਾਂਗੇ ਕਿ ਕਿਸ ਤਰੀਕੇ ਦੇ ਕੰਪੇਨ ਜਿਹੜੀ ਆ ਅੱਜ ਦੀ ਰਹੀ ਹੈ ਔਰ ਕਿਹੜੇ-ਕਿਹੜੇ ਮੁੱਦੇ ਜਿਨ੍ਹਾਂ ਦੇ ਉੱਪਰ ਉਹ ਫੋਕਸ ਕਰ ਰਹੇ ਨੇ ਔਰ ਖਾਸ ਕਰਕੇ ਰਵਨੀਤ ਸਿੰਘ ਬਿੱਟੂ ਨੂੰ ਕਿਸ ਤਰੀਕੇ ਦੇ ਨਾਲ ਕਾਊਂਟਰ ਕਰਨਗੇ, ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵੜਿੰਗ ਸਾਹਿਬ, ਸਵਾਗਤ ਹੈ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ, ਕੀ ਹਾਲ ਹੈ ਤੁਹਾਡਾ?
ਬਹੁਤ ਵਧੀਆ, ਤੁਸੀਂ ਦੱਸੋ ਜੀ ਕਿੱਦਾਂ, ਕਿਵੇਂ ਰਿਹਾ ਜੀ?
ਗੁੱਡ ਗੁੱਡ ਗੁੱਡ, ਵਧੀਆ।
ਤੁਸੀਂ ਅੱਜ ਪਹਿਲੇ ਦਿਨ ਹਲਕੇ ਦੇ ਵਿੱਚ ਆਏ ਹੋ ਔਰ ਪਹਿਲੇ ਦਿਨ ਸਿਕਸਰ ਵਾਲਾ ਕੰਮ ਹੀ ਕੀਤਾ, ਪਹਿਲੇ ਦਿਨ ਹੀ ਸਾਰਾ ਜਿਹੜਾ ਹਲਕਾ ਤੁਸੀਂ ਕੱਢ ਦਿੱਤਾ ਹੈ ਔਰ ਨਤਮਸਤਕ ਵੀ ਹੋਏ ਹੋ ਨਾਨਕ ਸਰ। ਕਿਵੇਂ ਰਿਹਾ ਤੁਹਾਡਾ ਪਹਿਲੇ ਦਿਨ ਐਂਟਰੀ ਜਿਹੜੀ ਮਾਰੀ ਹੈ, ਤੁਸੀਂ ਕੰਪੇਨ ਸ਼ੁਰੂ ਕੀਤੀ ਹੈ?
ਦੇਖੋ ਬ੍ਰਦਰ, ਇੰਨਾ ਵੱਡਾ ਭਰਵਾਂ ਹੁੰਗਾਰਾ ਦੋ ਹਜ਼ਾਰ ਬਾਰਾਂ ਚ ਜਦੋਂ ਮੈਂ ਪਹਿਲੀ ਵਾਰੀ ਗਿੱਦੜਬਾਹਾ ਚੁਣਾਵ ਲੜਨ ਗਿਆ, ਉੱਥੋਂ ਦੇ ਲੋਕਾਂ ਨੇ ਦਿੱਤਾ ਸੀਗਾ।
ਜੀ।
ਅੱਜ ਮੈਨੂੰ ਪੁਰਾਣੇ ਗਿੱਦੜਬਾਹਾ ਦੀ ਯਾਦ ਆ ਗਈ।
ਹੂੰ
ਔਰ ਠੀਕ ਜਾਣਿਓ, ਸੱਚ ਜਾਣਿਓ ਕਿ ਇੰਨਾ ਪਿਆਰ, ਇਸ ਪਿਆਰ ਦੀ ਅਗਰ ਮੈਂ ਕਲਪਨਾ ਕਰਾਂ ਆਪਦੇ ਜੀਵਨ ਦੇ ਨਾਲ ਕਿ ਲੋਕਾਂ ਨੇ ਆਮ ਮੁਹਾਰੇ ਆ ਕੇ ਇੰਨਾ ਪਿਆਰ ਦਿੱਤਾ, ਤਾਂ ਮੈਂ ਗੱਲ ਕਹਿ ਸਕਦਾ ਹਾਂ ਕਿ ਇੰਜ ਲੱਗਿਆ ਕਿ ਬੜੇ ਅਰਸਿਆਂ ਬਾਅਦ ਮੇਰੀ ਮਾਂ ਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ ਹੋਵੇ। ਸੋ ਬਹੁਤ ਚੰਗਾ ਲੱਗਿਆ, ਲੋਕਾਂ ਨੇ ਬਹੁਤ ਪਿਆਰ ਦਿੱਤਾ। ਜਿੱਥੋਂ ਤੱਕ ਤੁਸੀਂ ਕਿਹਾ ਸਿਕਸਰ ਮਾਰੇ, ਕਿਉਂਕਿ ਇਹ ਆਈਪੀਐਲ ਮੈਚ ਦੀ ਤਰ੍ਹਾਂ ਚੁਣਾਵ ਹੈ। ਇਹਦੇ 'ਚ ਜੇ ਤੁਸੀਂ ਡਰ ਕੇ ਖੇਡੋਗੇ ਜਾਂ ਤੁਸੀਂ ਸਿਕਸਰ ਨਹੀਂ ਮਾਰੋਗੇ ਤੇ ਫਿਰ ਤੁਸੀਂ ਮੇਰਾ ਖਿਆਲ ਹੈ ਚੁਣਾਵ ਉਹ ਜਿੱਤ ਨਹੀਂ ਸਕਦੇ। ਸੋ ਇਹ ਰੋਜ਼ਾਨਾ ਸਿਕਸਰ ਹੀ ਮਾਰਨੇ ਪੈਣਗੇ। ਸੋ ਮੈਂ ਤਿਆਰੀ ਕਰਕੇ ਆਇਆ, ਫਿਰ ਬਾਬੇ ਦੀ ਕਿਰਪਾ ਹੈ, ਤਜਰਬਾ ਹੈ, ਇਹ ਤੋਂ ਪਹਿਲਾਂ ਵੀ ਸਿਕਸਰ ਮਾਰੇ ਹੈ। ਹੁਣ ਸੱਚੇ ਪਾਤਸ਼ਾਹ ਕਿਰਪਾ ਕਰਨ, ਅੱਜ ਨਾਨਕਸਰ ਨਤਮਸਤਕ ਹੋਏ ਹਾਂ। ਬਹੁਤ ਸਾਰੇ ਜਿਹੜੀਆਂ ਧਾਰਮਿਕ ਸਥਾਨ ਸੀ ਉਹਨਾਂ ਤੱਕ ਜਾਣ ਦਾ ਮੌਕਾ ਮਿਲਿਆ, ਵਾਹਿਗੁਰੂ ਕਿਰਪਾ ਕਰੇਗਾ।
ਬਿਲਕੁਲ। ਸਭ ਤੋਂ ਪਹਿਲਾਂ ਮਨ ਦੇ ਵਿੱਚ ਲੋਕਾਂ ਨੇ ਸਵਾਲ ਇਹੀ ਹੁੰਦਾ ਕਿ ਰਾਜਾ ਵੜਿੰਗ ਨੇ ਬਹੁਤ ਵੱਡੀ ਟੱਕਰ ਦਿੱਤੀ ਦੋ ਹਜ਼ਾਰ ਉੱਨੀ ਦੇ ਵਿੱਚ ਬਾਦਲਾਂ ਨੂੰ, ਪਹਿਲੀ ਵਾਰ ਇੰਨੀ ਜ਼ਬਰਦਸਤ ਟੱਕਰ ਸੀ। ਇਸ ਵਾਰ ਉਥੋਂ ਕਿਉਂ ਨਹੀਂ, ਫਿਰੋਜ਼ਪੁਰ ਤੋਂ ਕਿਉਂ ਨਹੀਂ, ਲੁਧਿਆਣਾ ਕਿਸ ਤਰੀਕੇ ਦੇ ਨਾਲ ਰਾਜਾ ਵੜਿੰਗ ਦੇ ਦਿਮਾਗ ਦੇ ਵਿੱਚ ਆ ਗਈ ਗੱਲ ਇਹ?
ਦੇਖੋ ਬ੍ਰਦਰ, ਫਰੀਦਕੋਟ ਬਠਿੰਡਾ ਵੀ ਮੇਰੇ ਪਾਰਲੀਮੈਂਟ 'ਚ ਨਹੀਂ ਆਉਂਦਾ, ਫਰੀਦਕੋਟ ਦਾ ਪਾਰਟ ਹੈ ਗਿੱਦੜਬਾਹਾ
ਜੀ।
ਔਰ ਮੈਂ ਮੁਕਤਸਰ ਦਾ ਰਹਿਣ ਵਾਲਾ ਹਾਂ, ਵੜਿੰਗ ਪਿੰਡ ਮੇਰਾ ਮੁਕਤਸਰ 'ਚ ਹੈ। ਸੋ ਮੈਂ ਗਿੱਦੜਬਾਹਾ ਮੈਨੂੰ ਰਾਹੁਲ ਗਾਂਧੀ ਨੇ ਲੜਾਇਆ ਗਿਆ, ਮੈਂ ਮੁਕਤਸਰ ਦੀ ਟਿਕਟ ਮੰਗਦਾ ਸੀ। ਔਰ ਦੋ ਹਜ਼ਾਰ ਬਾਰਾਂ 'ਚ ਫਿਰ ਮਨਪ੍ਰੀਤ ਬਾਦਲ ਬਹੁਤ ਕੱਦਾਵਰ ਨੇਤਾ ਸੀਗਾ, ਪੂਰੀ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਤੇ ਬਾਹਰ ਮੁਲਕਾਂ 'ਚ ਵੀ ਗੱਲ ਸੀਗੀ, ਲੋਕ ਕਹਿੰਦੇ ਸੀ ਬੀਪੀ ਪਾਰਟੀ ਬਣਾਈ ਹੈ। ਸੋ ਤੁਸੀਂ ਦੇਖਿਆ ਹੋਣਾ ਕਿ ਉੱਨੀ ਹਜ਼ਾਰ ਵੋਟਾਂ ਦੇ ਫਰਕ ਨਾਲ ਹਰਾਇਆ। ਔਰ ਪਾਰਲੀਮੈਂਟ ਵੀ ਮੈਂ ਲੈ ਗਿਆ ਸੀ ਦੋ ਹਜ਼ਾਰ ਉੱਨੀ 'ਚ, ਜਿੱਥੇ ਲੋਕ ਸਾਢੇ ਤਿੰਨ ਤਿੰਨ ਲੱਖ ਤੇ ਹਾਰੇ, ਉੱਥੋਂ ਸਮਾਲ ਮਾਰਜਨ ਮਾਰਜਨ ਨਾਲ ਮੈਂ ਰਹਿ ਗਿਆ। ਹੁਣ ਹਮੇਸ਼ਾ ਇੱਛਾ ਰਹੀ ਹੈ ਚੁਣਾਵ, ਸਾਰੀ ਦੁਨੀਆ ਹਾਰ ਗਈ ਤੇ ਮੈਂ ਚੁਣਾਵ ਜਿੱਤ ਗਿਆ। ਫਿਰ ਕੋਈ ਚੁਣਾਵ ਲੜਨ ਦਾ ਮਨ ਨਹੀਂ ਸੀਗਾ ਮੇਰਾ ਇਸ ਵਾਰੀ ਕਿਸ ਕਿਤੋਂ ਵੀ, ਚਾਹੇ ਉਹ ਬਠਿੰਡਾ ਚਾਹੇ ਫਿਰੋਜ਼ਪੁਰ। ਕੋਈ ਕਹਿੰਦਾ ਸੀ ਫਿਰੋਜ਼ਪੁਰ ਨਾਲ ਗੱਲ ਹੋ ਗਈ ਹੈ, ਫਿਰੋਜ਼ਪੁਰੋਂ ਲੜੂੰਗਾ, ਕੋਈ ਕਹਿੰਦਾ ਸੀ ਫਲਾਂ ਤੋਂ ਕੋਈ ਲੜੂਗਾ। ਸੋ ਲੋਕ ਆਪਣੇ ਆਪ ਹੀ ਅਕਾਸਰੇ ਲਗਾ ਲੈਂਦੇ ਆ, ਆਪਣੇ ਆਪ ਹੀ ਫਿਰ ਇੱਕ ਗੱਲ ਚਲਾ ਦਿੰਦੇ ਆ। ਜਿਹੜੀ ਬਠਿੰਡਾ ਤੁਸੀਂ ਗੱਲ ਕਰਦੇ ਹੋ ਲੁਧਿਆਣਾ ਦੀ, ਮੈਂ ਇੱਥੋਂ ਕਿਉਂ ਲੜਿਆ? ਅਚਨਚੇਤ ਰਾਹੁਲ ਗਾਂਧੀ ਜੀ ਦਾ ਫਰਮਾਨ ਆਇਆ ਤੇ ਉਹਨਾਂ ਨੇ ਕਿਹਾ ਕਿ ਚੁਣਾਵ ਲੁਧਿਆਣੇ ਤੋਂ ਲੜਨਾ ਹੈ।
ਅੱਛਾ।
ਹਾਲਾਂਕਿ ਕੋਈ ਮਨ ਦੇ ਵਿੱਚ ਮੈਂ ਤਾਂ ਦੂਜੇ ਲੋਕਾਂ ਦੀ ਪੈਰਵਾਈ ਕਰ ਰਿਹਾ ਸੀ, ਮੇਰੇ ਮਨ 'ਚ ਕੋਈ ਐਸੀ ਗੱਲ ਹੀ ਨਹੀਂ ਸੀ ਚੁਣਾਵ ਲੜਨ ਨੂੰ। ਫਿਰ ਜਦੋਂ ਰਾਹੁਲ ਗਾਂਧੀ ਜੀ ਦਾ ਫਰਮਾਨ ਹੈ, ਉਹ ਮੈਨੂੰ ਮੈਨੂੰ ਲੱਗਦਾ ਵੀ ਆ ਗਿਆ। ਜਦੋਂ ਰਾਹੁਲ ਗਾਂਧੀ ਦਾ ਫਰਮਾਨ ਆ ਗਿਆ ਤੇ ਫਿਰ ਕਦੇ ਪਿੱਛੇ ਨਹੀਂ ਹਟੀਦਾ, ਫਿਰ ਨਤੀਜਾ ਕੁਝ ਵੀ ਹੋਵੇ, ਲੜਨਾ ਤਾਂ ਲੜਨਾ ਹੈ।
ਬਿਲਕੁਲ। ਤੇ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਟੱਕਰ ਇੱਥੇ ਲੁਧਿਆਣੇ ਦੇ ਵਿੱਚ ਕਿਹਦੇ ਨਾਲ ਰਹਿਣ ਵਾਲੇ? ਕਿਉਂਕਿ ਤੁਸੀਂ ਦੇਖਿਆ ਕਿ ਬਾਈ ਦੇ ਵਿੱਚ ਨੌਆਂ ਦੇ ਵਿੱਚੋਂ ਇੱਕ ਵੀ ਐਮਐਲਏ ਕਾਂਗਰਸ ਦਾ ਨਹੀਂ ਹੈ, ਔਰ ਤੁਹਾਡੇ ਖਿਲਾਫ ਰਵਨੀਤ ਸਿੰਘ ਬਿੱਟੂ ਇਹ ਪ੍ਰਚਾਰ ਵੀ ਕਰ ਰਿਹਾ, ਕਹਿੰਦੇ ਕਿ ਕਾਂਗਰਸ ਤੇ Aam Aadmi Party ਦਾ ਹਿਡਨ ਅਲਾਈਅੰਸ ਹੈ, ਬਠਿੰਡਾ ਦੇ ਵਿੱਚ ਜੀਤ ਮਹਿੰਦਰ ਕਮਜ਼ੋਰ ਕੈਂਡੀਡੇਟ ਦੇਤਾ, ਇੱਥੇ ਪੱਪੀ ਪਰਾਸ਼ਰ ਕਮਜ਼ੋਰ ਕੈਂਡੀਡੇਟ ਦੇਤਾ, ਇਹੋ ਜਿਹਾ ਪ੍ਰਚਾਰ ਵੀ ਕੀਤਾ ਜਾ ਰਿਹਾ।
ਬਿੱਟੂ ਚੌਥੇ ਨੰਬਰ ਤੇ ਹੈ, ਮੈਨੂੰ ਇਹ ਪਤਾ ਹੈ, ਬਾਕੀ ਮੈਨੂੰ ਪਤਾ ਨਹੀਂ, ਕਿਉਂਕਿ ਫਿਰ ਮੈਂ ਸਾਰੀਆਂ ਗੱਲਾਂ ਅੱਜ ਹੀ ਦੱਸੂਗਾ ਤਾਂ ਲੋਕ ਕਹਿਣਗੇ ਰਾਜਾ ਯਾਰ ਐਵੇਂ ਹੀ ਭਵਿੱਖਬਾਣੀਆਂ ਕਰੀ ਜਾਂਦਾ।
ਹੂੰ ਹੂੰ ਹੂੰ
ਮੈਨੂੰ ਆਦਤ ਨਹੀਂ।
ਹੂੰ
ਕਈ ਵੱਡੇ ਵੱਡੇ ਲੀਡਰ ਕੋਈ ਤੇਰਾਂ ਜ਼ੀਰੋ ਕਹਿ ਦਿੰਦਾ, ਕੋਈ ਪੱਚੀ ਸਾਲ ਦਾ ਰਾਜ ਕਹਿ ਦਿੰਦਾ, ਮੈਂ ਇਹ ਗੱਲ ਨਹੀਂ ਕਹਿੰਦਾ, ਬਟ ਮੈਂ ਇਹ ਭਵਿੱਖਬਾਣੀ ਜ਼ਰੂਰ ਕਰਦਾ ਕਿ ਬਿੱਟੂ ਚੌਥੇ ਨੰਬਰ ਤੇ ਹੈ।
ਹੂੰ ਹੂੰ
ਜਦੋਂ ਭਾਲਦੇ ਫਿਰਨਗੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਕਿ ਬਿੱਟੂ ਕਿਹੜੀ ਕਿੱਥੇ ਕਿੱਥੇ ਰਹਿ ਗਿਆ, ਮੇਰੀ ਗੱਲ ਯਾਦ ਰੱਖਿਓ, ਲਿਖ ਲਓ ਗੱਲ, ਲਿਖ ਲਓ।
ਹੂੰ
ਮੈਂ ਪਿਛਲੀ ਵਾਰ ਕਿਹਾ ਸੀ ਕੋਈ ਬਾਦਲ ਪੰਜਾਬ ਦੀ ਵਿਧਾਨ ਸਭਾ ਚ ਮਾਂਜ ਕੇ ਰੱਖ ਦਿਓ, ਲੋਕਾਂ ਨੇ ਮਾਂਜਤਾ।
ਹੂੰ ਹੂੰ
ਬਿੱਟੂ ਚੌਥੇ ਨੰਬਰ ਤੇ ਹੈ, ਮੈਂ ਕਹਿ ਰਿਹਾ ਬਿੱਟੂ ਚੌਥੇ ਤੇ ਹੈ।
ਇਸ ਵਾਰ ਹੂੰ ਉਹ ਕਹਿੰਦੇ ਕਿ ਸ਼ਹਿਰ ਦੇ ਵਿੱਚ ਬੜਾ ਫਾਇਦਾ ਹੋ ਜਾਣਾ ਰਾਮ ਮੰਦਿਰ ਦਾ, ਹਿੰਦੂ ਵੋਟ ਜਿਹੜੀ ਉਹ ਬਹੁਤ ਜ਼ਿਆਦਾ ਹੈਗੀ ਹੈ।
ਦੇਖੋ ਰਾਮ ਮੰਦਿਰ, ਅਸੀਂ ਤਾਂ ਆਪ ਰਾਮ ਜੀ ਦੇ ਉਪਾਸ਼ਕ।
ਹੂੰ ਹੂੰ
ਤੁਸੀਂ ਦੇਖੋ ਮੈਂ ਕਿੱਦਾਂ ਅਸੀਂ ਉਹ ਤਿਉਹਾਰ ਦਿਹਾੜਾ ਮਨਾਇਆ। ਕੋਈ ਕੋਈ ਵਿਅਕਤੀ ਰਾਮ ਜੀ ਦੇ ਖਿਲਾਫ ਥੋੜੀ ਹੈ, ਇਹ ਤਾਂ ਐਵੇਂ ਪ੍ਰੋਪਗੈਂਡਾ ਹੈ।
ਹੂੰ ਹੂੰ ਹੂੰ
ਜਿਹੜਾ ਨਾਲੇ ਮੋਡਰੇਟ ਹਿੰਦੂ ਹੈ, ਜਿਹੜਾ ਸਾਡਾ ਪੰਜਾਬ ਹੈ ਨਾ, ਇਹ ਨਹੀਂ ਹੈ ਵੀ ਸਿੱਖ ਸਿੱਖ ਨੂੰ ਵੋਟ ਪਾਉਂਦਾ ਹੈ, ਦਲਿਤ ਦਲਿਤ ਨੂੰ ਵੋਟ ਪਾਉਂਦਾ ਹੈ, ਹਿੰਦੂ ਹਿੰਦੂ ਨੂੰ ਵੋਟ ਪਾਉਂਦਾ ਹੈ, ਜਾਂ ਹਿੰਦੂ ਕਿਸੇ ਧਰਮ ਦੇ ਨਾਂ ਤੇ ਵੋਟ ਪਾਉਂਦਾ ਹੈ, ਜਾਂ ਸਿੱਖ ਕਿਸੇ, ਇੱਦਾਂ ਨਹੀਂ ਹੈ।
ਹੂੰ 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 ਹੂੰ
ਇਹਨੂੰ ਸਮਝਣ ਦੀ ਲੋੜ ਹੈ, ਇਹਨਾਂ ਦੀ ਸਾਈਕੀ ਸਮਝਣ ਦੀ ਲੋੜ ਹੈ।
ਹੂੰ
ਇਹ ਘੈਂਟ ਬੰਦੇ ਨੂੰ ਵੋਟ ਪਾਉਂਦਾ ਹੈ, ਇਹ ਮਰਦ ਬੰਦੇ ਨੂੰ ਵੋਟ ਪਾਉਂਦਾ ਹੈ, ਇਹ ਸੱਚੇ ਬੰਦੇ ਨੂੰ ਵੋਟ ਪਾ ਕੇ ਰਾਜੀ ਹੈ, ਇਹ ਜਿਹੜਾ ਹਿੱਕ ਡਾਹ ਕੇ ਉਹਨਾਂ ਦੀ ਲੜਾਈ ਲੜੂਗਾ ਉਹਨਾਂ ਨੂੰ ਵੋਟ ਪਾਉਂਦਾ।
ਹੂੰ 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 ਹੂੰ
ਕਿੱਡੇ ਕਿੱਡੇ ਵੱਡੇ ਬੰਦੇ ਮਾਂਜੇ, ਕੋਈ ਸਾਈਕਲ ਵਾਲਾ ਜਿਤਾਤਾ, ਕੋਈ ਵਿਚਾਰਾ ਹੋਰ ਗਰੀਬ ਜਿਤਾਤਾ, ਚੰਗੇ ਬੰਦੇ, ਬਲਕਿ ਵੱਡੇ ਬੰਦਿਆਂ ਨੂੰ ਇੱਕ ਆਮ ਬੰਦਿਆਂ ਨੇ ਮਾਂਜਿਆ।
ਹੂੰ ਹੂੰ ਬਿਲਕੁਲ ਬਿਲਕੁਲ।
ਉਹਦਾ ਕਾਰਨ ਇਹ ਸੀ, ਜਿੰਨਾ ਚਿਰ ਤੁਸੀਂ ਲੋਕਾਂ ਨੂੰ ਯਕੀਨ ਦਿਵਾ ਦਿਓ ਵੀ ਨਹੀਂ ਇਹ ਬੰਦਾ ਸਾਡੇ ਨਾਲ ਖੜੂਗਾ, ਉਹਨੂੰ ਵੋਟਾਂ ਪਾ ਦਿੰਦੇ।
ਹੂੰ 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 ਹੂੰ
ਕੋਈ ਧਰਮ ਦੇ ਨਾਮ ਤੇ, ਕੋਈ ਜਾਤੀ ਦੇ ਨਾਂ ਤੇ ਵੋਟਾਂ, ਹਾਂ ਠੀਕ ਹੈ, ਜਿਨ੍ਹਾਂ ਨੇ ਟਿਕਟਾਂ ਲੈਣੀਆਂ ਦੇਣੀਆਂ, ਅੰਕੜੇ ਕੱਢ ਕੇ ਇੱਧਰ ਉੱਧਰ ਕਰ ਦਿੰਦੇ।
ਹੂੰ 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 ਹੂੰ
ਸੋ ਅਦਰਵਾਈਜ਼ ਪੰਜਾਬ ਦੇ ਵਿੱਚ, ਪੰਜਾਬ ਇੱਕ ਐਸੀ ਸਟੇਟ ਹੈ ਜਿੱਥੇ ਜਾਤੀਵਾਦ ਦੇ ਨਾਂ ਤੇ ਤੇ ਧਰਮ ਦੇ ਨਾਂ ਤੇ ਇਹਨਾਂ ਨੂੰ ਬੇਵਕੂਫ ਨਹੀਂ ਬਣਾਇਆ ਜਾ ਸਕਦਾ।
ਬਣਾ ਹੂੰ ਹੂੰ ਹੂੰ
ਇਹਨਾਂ ਦੀ ਸਾਂਝ ਬੜੀ ਹੈ। ਇੱਥੇ ਬੜੇ ਵੱਡੇ ਉਹ ਹੋਏ, ਜਦੋਂ ਟੈਰੋਰਿਜ਼ਮ ਸੀਗਾ ਨਾ, ਉਦੋਂ ਵੀ ਪੰਜਾਬੀਆਂ ਦੀ, ਹਿੰਦੂਆਂ ਦੀ ਤੇ ਸਿੱਖਾਂ ਦੀ ਤੇ ਆਪਸ ਵਿੱਚ ਭਾਈਚਾਰਾ ਬੜਾ ਸੀ।
ਹੂੰ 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 ਹੂੰ
ਜਦੋਂ ਈਵਨ ਪਾਕਿਸਤਾਨ ਦੀ ਵੰਡ ਹੋਈ, ਜਦੋਂ ਬਹੁਤ ਸਾਰੇ ਸਿੱਖਾਂ ਨੇ ਮੁਸਲਮਾਨ ਭਰਾਵਾਂ ਨੂੰ ਆਪਦੇ ਘਰਾਂ 'ਚ ਬਿਠਾ ਕੇ ਉਹਨਾਂ ਦੀ ਹਿਫਾਜ਼ਤ ਕੀਤੀ ਸੀ।
ਹੂੰ ਜੀ ਹੂੰ
ਇਹ ਉਹ ਲੋਕ ਨੇ, ਇਹ ਥੋੜ੍ਹੀ ਹੈ ਵੀ ਕੋਈ ਮੁਸਲਮਾਨ ਹੈ ਤਾਂ ਉਹਨੂੰ ਮਾਰ ਦਿਓ ਜਾਂ ਹਿੰਦੂ ਹੈ ਤਾਂ ਕੋਈ ਮਾਰ ਦਿਓ ਨਾ।
ਹੂੰ ਹੂੰ
ਹਾਂ, ਕਈ ਵਾਰੀ ਕੁਝ ਐਸੇ ਸ਼ਰਾਰਤੀ ਅਨਸਰ ਜ਼ਰੂਰ ਹੁੰਦੇ ਆ ਜਿਹੜਾ ਉਹਨੂੰ ਡਿਸਟਰਬ ਕਰਨ ਵਾਸਤੇ ਮਾਹੌਲ ਨੂੰ ਉਹ ਕੰਮ ਖਰਾਬ ਕਰ ਦਿੰਦੇ ਆ।
ਬਿਲਕੁਲ। ਇੱਕ ਇਹ ਵੀ ਗੱਲ ਰਵਨੀਤ ਸਿੰਘ ਬਿੱਟੂ ਬੜੀ ਕਹਿ ਰਹੇ ਆ, ਕਹਿੰਦੇ ਕਿ ਰਾਜਾ ਵੜਿੰਗ ਤਾਂ ਬਾਹਰੋਂ ਆਇਆ, ਕਹਿੰਦੇ ਇਹਨਾਂ ਨੇ ਬਾਅਦ ਚ ਲੱਭਣਾ ਨਹੀਂ ਇਲੈਕਸ਼ਨ ਤੇ।
ਤੁਸੀਂ ਪੁੱਛ ਲੈਂਦੇ ਵੀ ਭਰਾਵਾ, ਅਨੰਦਪੁਰ ਸਾਹਿਬ ਤੂੰ ਲੜ ਕੇ ਆਇਆ, ਜਲਾਲਾਬਾਦ ਤੂੰ ਲੜ ਕੇ ਆਇਆ, ਹਾਂ, ਸਰਦਾਰ ਬੇਅੰਤ ਸਿੰਘ ਜਾ ਕੇ ਕਦੇ ਕਿਤੋਂ ਚੁਣਾਵ ਲੜੇ, ਕਦੇ ਕਿਤੋਂ ਚੁਣਾਵ ਲੜੇ। ਜਿਹੜਾ ਪੰਜਾਬ ਦਾ ਪ੍ਰਧਾਨ ਹੁੰਦਾ ਉਹ ਬਾਹਰੀ ਨਹੀਂ ਹੁੰਦਾ, ਠੀਕ ਹੈ। ਬਾਕੀ ਇੱਕ ਫਾਰਮੂਲਾ ਹੈ, ਡਾਕਟਰ ਭਾਵੇਂ ਬਾਹਰ ਦਾ ਹੋਵੇ, ਇਲਾਜ ਚੰਗਾ ਕਰੇ। ਇਹ ਨਾ ਹੋਵੇ ਵੀ ਡਾਕਟਰ ਅੰਦਰ ਦਾ ਹੋਵੇ ਤੇ ਐਵੇਂ ਧੁਣਕ ਦਾ ਟੀਕਾ ਲਾ ਕੇ ਬਿਮਾਰੀ ਕੋਈ ਹੋਰ ਹੈ ਤੇ ਉਹਨੂੰ ਬੰਦੇ ਨੂੰ ਮਾਰ ਹੀ ਦੇਵੇ। ਸੋ ਇਹ ਪਤਾ ਨਹੀਂ ਕਿਉਂ ਬਿੱਟੂ ਬਾਈ ਜੀ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ। ਮੈਂ ਤਾਂ ਬਹੁਤ ਸਤਿਕਾਰ ਕਰਦਾ ਉਹਨਾਂ ਦਾ, ਬਟ ਇਹੋ ਜਿਹੀਆਂ ਗੱਲਾਂ ਐਵੇਂ ਬਾਹਰੀ ਜਾਂ ਫਲਾਨ, ਲੜ ਮਰਦਾਂ ਨੂੰ ਲੜ ਗਿਆ, ਕੋਈ ਗੱਲ ਨਹੀਂ, ਰਾਜਾ ਆਉਂਦਾ, ਸਾਡਾ ਭਰਾ ਹੈ, ਲੜੇ। ਐਵੇਂ ਛੋਟੀ ਛੋਟੀ ਗੱਲ।
ਆਖਰ ਗੱਲ ਕੀ ਹੋਈ ਰਾਜਾ ਜੀ? ਤੁਸੀਂ ਇਕੱਠੇ ਰਹੇ ਹੋ, ਗੱਲ ਕੀ ਹੋਈ ਕਿ ਬਿੱਟੂ ਨੂੰ ਟਿਕਟ ਨਹੀਂ ਸੀ ਮਿਲ ਰਹੀ, ਇਸ ਕਰਕੇ ਕਾਂਗਰਸ ਛੱਡ ਗਏ?
ਕੌਣ ਬਿੱਟੂ ਦੀ ਟਿਕਟ ਕੱਟ ਸਕਦਾ? ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਹੈ, ਪਰਿਵਾਰ ਨੂੰ ਇੰਨਾ ਕੁਝ ਕਾਂਗਰਸ ਪਾਰਟੀ ਨੇ ਦਿੱਤਾ। ਮੈਂ ਸਮਝਦਾ ਕਿ ਐਸੀ ਕੋਈ ਚੀਜ਼ ਹੀ ਨਹੀਂ ਜਿਹੜੀ ਨਹੀਂ ਮਿਲੀ ਪਰਿਵਾਰ ਨੂੰ, ਸਾਰੇ ਪਰਿਵਾਰ ਨੂੰ ਉੱਤੋਂ ਲੈ ਕੇ ਨੀਚੇ ਤੱਕ। ਔਰ ਮੈਂ ਤੇਜ ਪ੍ਰਕਾਸ਼ ਸਿੰਘ ਜੀ ਜਿੰਦਾ ਨੇ ਅੱਜ, ਸਰਦਾਰ ਬੇਅੰਤ ਸਿੰਘ ਜੀ ਦੇ ਸੁਪੁੱਤਰ, ਬੜੇ ਨੇਕ ਇਨਸਾਨ ਨੇ। ਕਾਂਗਰਸ ਮੈਨੂੰ ਲੱਗਦਾ ਬੜਾ ਦਿਲ ਦੁਖਿਆ ਹੋਣਾ ਉਹਨਾਂ ਦਾ ਜੋ ਇਦੋਂ ਇਹ ਘਟਨਾਕ੍ਰਮ ਹੋਇਆ। ਬਟ ਹਾਂ, ਲਾਲਚ ਆ ਗਿਆ, ਲੱਗਿਆ ਕਿ ਯਾਰ ਮੋਦੀ ਸਾਹਿਬ ਦੇ ਨਜ਼ਾਰੇ, ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਮੋਢੇ ਤੇ ਹੱਥ ਮਾਰਦਾ ਹੈ, ਕੇਰਾਂ ਤਾਂ ਦਿਲ ਡੋਲ ਜਾਂਦਾ ਬੰਦੇ ਦਾ, ਪਰ ਇਸ ਮਨ ਨੂੰ ਕੰਟਰੋਲ 'ਚ ਰੱਖਣਾ ਪੈਂਦਾ ਹੈ। ਸੋ ਕੰਟਰੋਲ 'ਚ ਨਹੀਂ ਰਿਹਾ। ਐਵੇਂ ਛੋਟੀਆਂ ਛੋਟੀਆਂ ਸਹੂਲਤਾਂ ਵਾਸਤੇ, ਛੋਟੀਆਂ ਛੋਟੀਆਂ ਸਿਕਿਉਰਿਟੀਆਂ, ਕੋਠੀਆਂ, ਮਾੜੀ ਮੋਟੀ ਟੌਰ ਟੱਪਿਆ ਸੇ ਸਿਧਾਂਤ ਥੋੜੀ ਬਦਲੇ ਜਾ ਸਕਦੇ। ਐਵੇਂ ਅੱਜ ਜੇ ਲੋਕਾਂ ਨੇ ਜਿਤਾਉਣਾ ਸੀ ਤਾਂ ਇਸੇ ਪਾਰਟੀ ਚੋਂ ਜਿਤਾ ਦਿੰਦੇ। ਹੁਣ ਕੀ ਹੋਏਗਾ? ਧਰਮ ਵੀ ਬਦਲ ਲਿਆ, ਐਥਿਕਸ ਵੀ ਬਦਲ ਲਏ, ਕੋਈ ਗੱਲ ਵੀ ਨਹੀਂ ਰਹੀ, ਤੇ ਚੁਣਾਵ ਵੀ ਹਾਰ ਜਾਣਾ ਤੇ ਜਮਾਂ ਪੱਤੇ ਗੋਲ ਵੀ ਹੋ ਜਾਣੇ, ਚੌਥੇ ਨੰਬਰ ਤੇ ਰਹਿ ਜਾਣਾ, ਫਿਰ ਕੀ ਕਰਾਂਗੇ?
ਰਾਜਾ ਜੀ, ਇਹ ਕੋਈ ਪਹਿਲਾ ਮੌਕਾ ਨਹੀਂ ਹੈ, ਜੇ ਮੈਂ ਗਲਤ ਨਹੀਂ ਹੈ, ਕਿ ਰਵਨੀਤ ਸਿੰਘ ਬਿੱਟੂ ਔਰ ਤੁਸੀਂ ਆਮੋ ਸਾਹਮਣੇ ਹੋਏ ਆ। ਇਸ ਤੋਂ ਪਹਿਲਾਂ ਵੀ ਸ਼ਾਇਦ ਤੁਸੀਂ ਜਿਹੜਾ ਆਮੋ ਸਾਹਮਣੇ ਹੋ ਚੁੱਕੇ ਹੋ ਯੂਥ ਕਾਂਗਰਸ ਦੇ ਚੁਣਾਵਾਂ 'ਚ।
ਹਾਂ, ਯੂਥ ਕਾਂਗਰਸ ਦਾ ਚੁਣਾਵ ਦੋ ਹਜ਼ਾਰ ਅੱਠ ਦਾ ਹੋਇਆ ਸੀ। ਉਸੇ ਤੋਂ ਹੀ ਅਸੀਂ ਜਿਹੜੇ ਨੌਜਵਾਨ ਸਾਥੀ ਰਾਹੁਲ ਗਾਂਧੀ ਨੇ ਚੱਕ ਕੇ ਲੈ ਗਿਆ ਸੀ ਨਾ, ਰਾਹੁਲ ਜੀ ਨੇ ਸਭ ਨੂੰ, ਇਹਨਾਂ ਨੂੰ ਪਾਰਲੀਮੈਂਟ ਲੜਾਇਆ, ਮੈਨੂੰ ਐਮਐਲਏ ਲੜਾਇਆ, ਮੈਨੂੰ ਆਲ ਇੰਡੀਆ ਦਾ ਪ੍ਰਧਾਨ ਬਣਾਇਆ। ਰਾਹੁਲ ਗਾਂਧੀ ਜੀ ਦੀ ਇੱਛਾ ਸੀ ਕਿ ਰਾਜਾ ਵੜਿੰਗ ਬਣੇ ਪੰਜਾਬ ਦਾ ਪ੍ਰਧਾਨ। ਰਾਹੁਲ ਗਾਂਧੀ ਦਾ ਉਹ ਸੁਪਨਾ ਸੀ। ਉਹ ਇਹ ਨਹੀਂ ਸੀ ਮੈਨੂੰ ਪਸੰਦ ਕਰਦੇ ਸੀ, ਉਹ ਕਾਮਨਰ ਬੰਦਿਆਂ ਨੂੰ ਚੱਕਣਾ ਚਾਹੁੰਦੇ ਆ ਪੋਲਿਟਿਕਸ ਦੇ ਵਿੱਚ, ਜਿਨ੍ਹਾਂ ਦਾ ਰਾਜਨੀਤਿਕ ਪਿਛੋਕੜ ਨਹੀਂ ਹੈ। ਬਟ ਬਾਈ ਡਿਫਾਲਟ ਸਾਰੀ ਪੰਜਾਬ ਦੀ ਕਾਂਗਰਸ ਤੇ ਵੱਡੇ ਛੋਟੇ ਲੀਡਰ ਬਿੱਟੂ ਨਾਲ ਹੋ ਗਏ, ਮੈਂ ਦੂਜੇ ਨੰਬਰ ਤੇ ਰਹਿ ਗਿਆ। ਫਿਰ ਮੈਨੂੰ ਉਹਨਾਂ ਨੇ ਉਸ ਦਿਨ ਹੀ ਅਨਾਉਂਸ ਕੀਤਾ ਕਿ ਰਾਜੇ ਵੜਿੰਗ ਨੂੰ ਆਲ ਇੰਡੀਆ ਦਾ ਜਨਰਲ ਸੈਕਟਰੀ ਬਣਾਇਆ ਜਾਂਦਾ ਹੈ।
ਅੱਛਾ।
ਫਿਰ ਉਹਦੀ ਅੱਖ ਮੇਰੇ ਬੌਸ ਦੀ ਮੇਰੇ ਤੇ ਸੀਗੀ। ਫਿਰ ਮੈਨੂੰ ਪੰਜਾਬ ਫਿਰਦਾ ਸੀ, ਇੱਕ ਦਿਨ ਟੈਲੀਫੋਨ ਆਇਆ ਜਨਾਰਦਨ ਦਰਵੇਦੀ ਦਾ। ਉਹ ਕਹਿੰਦੇ ਰਾਹੁਲ ਜੀ ਬਾਤ ਕਰੇਂਗੇ, ਟੈਲੀਫੋਨ ਖੁੱਲਾ ਰੱਖਣਾ।
ਤੇ ਮੈਂ ਕਿਹਾ ਠੀਕ ਹੈ ਜੀ। ਪੰਦਰਾਂ ਕੁ ਮਿੰਟਾਂ ਬਾਅਦ ਫੋਨ ਆਇਆ, ਪ੍ਰਾਈਵੇਟ ਨੰਬਰ ਸੀ। राजा कहाँ हो? मैंने बोला सर मैं मुक्तसर हूँ। मैंने तेरे को ਆਲ ਇੰਡੀਆ का अध्यक्ष बना दिया है। ਜਿਹੜਾ ਬੰਦਾ ਪੰਜਾਬ ਦਾ ਅਧਿਅਕਸ਼ ਨਹੀਂ ਬਣ ਸਕਿਆ, ਉਹਨੂੰ ਆਲ ਇੰਡੀਆ ਦਾ ਪ੍ਰਧਾਨ ਬਣਾਇਆ। ਐਵੇਂ ਪੰਜਾਬ ਦੀ ਪ੍ਰਧਾਨਗੀ ਵਾਸਤੇ ਫੋਨ ਆਇਆ, ਕਿਉਂਕਿ ਉਹਦੇ ਦਿਲ 'ਚ ਹੈ, ਉਹ ਟੈਸਟ ਲੈਂਦਾ ਹੈ, ਇਮਤਿਹਾਨ ਵੀ ਲੈਂਦਾ ਹੈ। ਪੰਜ ਸਾਲ ਨਹੀਂ ਬਣਾਇਆ, ਵੇਖਦਾ ਸੀ ਰਾਜਾ ਵੜਿੰਗ ਭੱਜਦਾ ਕਿ ਨਹੀਂ ਭੱਜਦਾ। ਮੈਂ ਮਨਪ੍ਰੀਤ ਬਾਦਲ ਨੂੰ ਹਰਾਇਆ, ਉਹ ਮੰਤਰੀ ਤੇ ਮੈਂ ਸੰਤਰੀ। ਅੱਜ ਜਿਹੜੇ ਮੁੰਡੇ ਮਾਂਡੇ ਭੱਜ ਰਹੇ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਉਹ ਭਰਾਵੋ, ਤੁਹਾਨੂੰ ਇਸ ਕਾਬਿਲ ਤਾਂ ਰਾਹੁਲ ਗਾਂਧੀ ਨੇ ਬਣਾਇਆ।
ਇਹ ਦਲ ਬਦਲੀਆਂ ਬਹੁਤ ਹੋਈਆਂ, ਦਲਬੀਰ ਸਿੰਘ ਗੋਲਡੀ ਚਲੇ ਗਏ, ਰਵਨੀਤ ਸਿੰਘ ਬਿੱਟੂ ਚਲੇ ਗਏ, ਰਾਜਕੁਮਾਰ ਚੱਬੇਵਾਲ ਚਲੇ ਗਏ, ਜੀਪੀ ਚਲੇ ਗਏ।
ਇਹ ਇਹ ਚੁਣਾਵ ਦਲ ਬਦਲੀਆਂ ਦੇ ਖਿਲਾਫ ਹੋਣ ਵਾਲਾ ਹੈ, ਮੇਰੀ ਗੱਲ ਯਾਦ ਰੱਖਿਓ।
ਹੂੰ
ਪੰਜਾਬ ਦੇ ਲੋਕ ਦਲ ਬਦਲੂਆਂ ਨੂੰ ਐਸਾ ਸਬਕ ਸਿਖਾਉਣਗੇ, ਯਾਦ ਰੱਖਿਓ।
ਹੂੰ ਹੂੰ ਇਹ Bhagwant Maan ਕਹਿੰਦੇ ਸੀਗੇ ਕਿ ਅਸੀਂ ਆਪਣੇ ਵਲੰਟੀਅਰਾਂ ਨੂੰ ਟਿਕਟ ਦੇਵਾਂਗੇ, ਅਸੀਂ ਕੂੜਾ ਕਰਕਟ ਨਹੀਂ ਲਵਾਂਗੇ। ਤਾਂ ਹੁਣ ਬਾਕੀ ਜਿਹੜੇ ਅੱਠ ਅੱਠਾਂ ਦੇ ਵਿੱਚੋਂ ਪਹਿਲੇ ਜਿਹੜੇ ਪੰਜ ਮੰਤਰੀ ਉਤਾਰਤੇ, ਤਿੰਨ ਐਮਐਲਏ, ਚਾਰ ਬਾਹਰੋਂ ਲੈ ਲਏ, ਇੱਕ ਕਲਾਕਾਰ ਉਤਾਰਤਾ। ਕਿਵੇਂ ਦੇਖਦੇ ਹੋ? ਹਾਲੇ ਕਹਿੰਦੇ ਤੇਰਾਂ ਜ਼ੀਰੋ ਨਾਲ ਜਿੱਤਣਾ, ਤੇਰਾਂ ਉਮੀਦਵਾਰ ਨਹੀਂ ਮਿਲ ਸਕੇ ਉਹਨਾਂ
ਤੁਸੀਂ ਮਾਨ ਸਾਹਿਬ ਦੀ ਗੱਲ ਤੇ ਯਕੀਨ ਕਰਦੇ ਹੋ?
ਨੂੰ।
Bhagwant Maan ਜੀ ਜੋ ਕਹਿੰਦੇ ਆ ਉਹ ਕਰਦੇ ਨਹੀਂ।
ਹੂੰ
ਉਹ ਕਹਿੰਦੇ ਕੁਝ ਸੀ, ਉਹ ਉਹ ਤੁਹਾਡਾ ਹੀ ਸੋਚਣਾ ਗਲਤ ਹੈ ਵੀ ਮਾਨ ਸਾਹਿਬ ਇਹ ਕਹਿੰਦੇ ਤੇ ਫਿਰ ਉਹ ਪੂਰਾ ਕਰਨਗੇ। ਮਾਨ ਸਾਹਿਬ ਮਜ਼ਾਕੀਆ ਤੌਰ ਤੇ ਵੀ ਕੁਝ ਗੱਲ ਕਹਿ ਸਕਦੇ ਆ, ਮੂਡ ਆਏ ਚ ਕੀ ਕਹਿ ਸਕਦੇ ਆ।
ਹੂੰ ਅੱਜ ਲੁਧਿਆਣਾ ਪ੍ਰਧਾਨੋ ਪ੍ਰਧਾਨੀ ਹੋਇਆ ਹੋਇਆ ਸੀ, ਤੁਸੀਂ ਇੱਥੇ ਆਏ ਹੋਏ ਸੀਗੇ, ਉਧਰੋਂ ਜਿਹੜੇ Aam Aadmi Party ਦੇ ਪ੍ਰਧਾਨ ਜਿਹੜੇ ਉਹ ਵੀ ਆਏ ਹੋਏ ਸੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ, ਮੁੱਖ ਮੰਤਰੀ ਜਿਹੜੇ ਹੈਗੇ ਆ Bhagwant Maan, ਉਧਰੋਂ ਖੰਨੇ ਦੇ ਵਿੱਚ ਜ਼ਿਲ੍ਹਾ ਹੀ ਹੈ ਤੇ ਉਹ ਵੀ ਇੱਥੇ ਵੀ ਆ ਕੇ ਲੁਧਿਆਣੇ ਦੇ ਵਿੱਚ ਦੀ ਲੰਘੇ ਆ, ਸੁਖਬੀਰ ਸਿੰਘ ਬਾਦਲ ਸਾਹਿਬ ਵੀ ਉਹ ਵੀ ਆਏ ਹੋਏ ਸੀਗੇ।
ਅੱਛਾ, ਪ੍ਰਧਾਨ ਉੱਤੇ ਥੱਲੇ ਸੀ, ਹਾਂ, ਕੌਣ,
ਤੇ ਇਹ ਲੁਧਿਆਣਾ ਪ੍ਰਧਾਨੋਂ ਪ੍ਰਧਾਨੀ ਹੋਇਆ ਹੋਇਆ ਸੀ।
ਕਿਆ ਬਾਤ ਹੈ, ਆਨੰਦ ਹੀ ਬੜਾ ਆਉਂਦਾ। ਠੀਕ ਹੈ, ਚੰਗੀ ਗੱਲ ਹੈ, ਇਹਦੇ ਨਾਲ ਆਨੰਦ ਆਉਂਦਾ ਜਦੋਂ ਤੁਸੀਂ, ਜਦੋਂ ਮੈਂ ਸਮਝਦਾ ਤੁਸੀਂ, ਤੁਹਾਨੂੰ ਮੈਂ ਕਹਿਣਾ ਆਈ ਪੀ ਐਲ ਹੈ ਟਵੰਟੀ ਟਵੰਟੀ, ਹੁਣ ਲੁਧਿਆਣਾ ਟਵੰਟੀ ਟਵੰਟੀ ਚੱਲ ਰਿਹਾ ਆਈ ਪੀ ਐਲ। ਸੋ ਲੋਕਾਂ ਦਾ ਇੰਟਰਸਟ ਹੈ, ਇਹ ਲੋਕਾਂ ਨੂੰ ਪਤਾ ਵੀ ਉੱਥੇ ਵੜਿੰਗ ਲੜ ਰਿਹਾ, ਉੱਥੇ ਬਿੱਟੂ ਲੜ ਰਿਹਾ, ਉੱਥੇ ਤਿੰਨ ਪ੍ਰਧਾਨ ਫਿਰਦੇ ਆ, ਦੇਖਣਾ ਹੈ। ਸੋ ਇਸ ਗੱਲ ਨੇ ਬੜੀਆਂ ਚੀਜ਼ਾਂ ਜ਼ਿੰਦਗੀ ਇਹਨਾਂ ਚੁਣਾਵਾਂ ਨੇ ਤੈਅ ਕਰਨੀਆਂ ਹੈ।
ਇੱਕ ਆਈ ਪੀ ਐਲ ਦੀ ਤੁਸੀਂ ਗੱਲ ਕਰ ਰਹੇ ਹੋ, ਇੱਕ ਤੁਹਾਡੇ ਮਹਾਰਥੀ ਆਈ ਪੀ ਐਲ ਦੇ ਵਿੱਚ ਪਹੁੰਚੇ ਹੋਏ ਆ, ਰਾਜੇ ਵੜਿੰਗ ਵਾਲੇ ਆਈ ਪੀ ਐਲ ਦੇ ਵਿੱਚ ਉਹ ਮਦਦ ਕਰਨ ਆਉਣਗੇ ਨਵਜੋਤ ਸਿੰਘ ਸਿੱਧੂ?
ਯਾਰ ਇਹ ਹੁਣ ਨਵਜੋਤ ਸਿੰਘ ਸਿੱਧੂ ਜੀ ਮੇਰੇ ਖਿਆਲ ਪਿੱਛੇ ਜੇ ਭੈਣ ਜੀ ਹੋਰਾਂ ਦਾ, ਉਹਨਾਂ ਦੇ ਧਰਮ ਪਤਨੀ ਢਿੱਲੇ ਸੀ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ।
ਹੂੰ
ਪਤਾ ਨਹੀਂ ਹੈ ਉਹਨਾਂ ਨਾਲ ਹਜੇ ਮੇਰਾ ਵਾਰਤਾਲਾਪ ਕੋਈ ਹੋਇਆ ਨਹੀਂ ਹੈ, ਆਉਂਦੇ ਆ ਕਿ ਨਹੀਂ ਆਉਂਦੇ ਇਹਦੇ ਬਾਰੇ ਜਾਣਕਾਰੀ ਨਹੀਂ।
ਹੂੰ ਇੱਕ ਪੱਪੀ ਪ੍ਰਾਸ਼ਰ ਕਹਿੰਦੇ ਕਿ ਕਾਂਗਰਸ ਮੈਨੂੰ ਕਮਜ਼ੋਰ ਕੈਂਡੀਡੇਟ ਕਹਿੰਦੀ ਸੀ ਤੇ ਕਹਿੰਦੇ ਉਹਨਾਂ ਨੂੰ ਆਪਦਾ ਪ੍ਰਧਾਨ ਉਤਾਰਨਾ ਪੈ ਗਿਆ ਮੇਰੇ ਮੁਕਾਬਲੇ ਦੇ ਵਿੱਚ। ਹੱਸਕਾ ਤੋਂ ਰਹੇ।
ਪੱਪੀ ਪੱਪੀ ਬਹੁਤ ਚੰਗਾ ਬੰਦਾ ਹੈ, ਬੜਾ ਬਈ ਸਤਿਕਾਰਯੋਗ ਹੈ, ਮੈਂ ਕਾਂਗਰਸੀ ਰਿਹਾ ਪੱਪੀ। ਸੋ ਪੱਪੀ ਨੂੰ ਤਾਂ ਪਤਾ ਹੈ ਵਿਚਾਰੇ ਨਾਲ ਕੀ ਕੀਤੀ ਹੈ। ਪੱਪੀ ਮੇਰਾ ਭਰਾ ਤਾਂ ਤੋਹਫੇ ਦੇ ਤੌਰ ਤੇ ਬਿੱਟੂ ਨੂੰ ਦਿੱਤਾ ਸੀ, ਗਲਤ ਪੰਗਾ ਗਲਤ ਪੈ ਗਿਆ।
ਅੱਛਾ,
ਹਾਂ
ਪੱਪੀ ਕਹਿੰਦਾ ਮੈਨੂੰ ਲੋਕ ਪਿਆਰ ਹੀ ਬਹੁਤ ਕਰਦੇ ਆ, ਕਹਿੰਦੇ ਮੇਰਾ ਤਾਂ ਨਾਂ ਹੀ ਪੱਪੀ ਹੈ।
ਹਾਂ, ਤੇ ਅਸੀਂ ਕਦੋਂ ਕਹਿੰਦੇ ਤੈਨੂੰ ਪਿਆਰ ਨਹੀਂ ਕਰਦੇ ਤੁਹਾਨੂੰ ਪੱਪੀ ਜੀ?
ਹੂੰ
ਪੱਪੀ ਮਤਲਬ ਪੱਪੀ, ਹਾਂ ਠੀਕ ਹੈ, ਬਟ ਪੱਪੀ ਜੀ ਤਾਂ ਵਿਚਾਰਿਆਂ ਦੀ ਮੈਨੂੰ ਲੱਗਦਾ ਕਿ ਯਾਰੀ ਪੁਗਾਈ ਗਈ ਹੈ।
ਇੱਕ ਰਾਜਾ ਜੀ, ਪੰਜਾਬ ਦੇ ਤੁਸੀਂ ਪ੍ਰਧਾਨ ਹੋ ਔਰ ਇਹ ਮੌਕਾ ਸੀ ਕਿ ਜਦੋਂ ਰਾਜਾ ਵੜਿੰਗ ਨੇ ਪੂਰੇ ਪੰਜਾਬ 'ਚ ਜਾ ਕੇ ਪ੍ਰਚਾਰ ਕਰਨਾ ਸੀ, ਅਗਵਾਈ ਕਰਨੀ ਸੀ ਇਲੈਕਸ਼ਨਾਂ ਦੀ, ਪਰ ਹੁਣ ਰਾਜਾ ਵੜਿੰਗ ਜਦੋਂ ਲੁਧਿਆਣਾ ਦੇ ਵਿੱਚ ਸਟਕ ਹੋ ਜਾਣਗੇ ਤਾਂ ਬਾਕੀ ਪੰਜਾਬ ਦਾ ਜਿਹੜਾ ਤੁਸੀਂ ਕਿਵੇਂ ਸਿਸਟਮ ਕੱਢੋਗੇ?
ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਕੀ ਪੰਜਾਬ ਦਾ। ਹੁਣੇ ਹਰਦਿਆਲ ਜੀ ਦਾ ਫੋਨ ਆਇਆ ਸੀ, ਅੱਜ ਅਸੀਂ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕਰਾਈ ਹੈ। ਸੋ ਮੈਂ ਸਵੇਰ ਸਾਢੇ ਪੰਜ ਵਜੇ ਉੱਠ ਕੇ ਕੋਆਰਡੀਨੇਟ ਕਰੂੰਗਾ ਔਰ ਜਿੱਥੇ ਮੇਰੀ ਲੋੜ ਪਊਗੀ ਮੈਂ ਤਾਂ ਜਾਊਂਗਾ ਜ਼ਰੂਰੀ। ਇਹ ਵੀ ਇੱਥੇ ਵੀ ਲੜਾਈ ਵੀ ਲੜੂੰਗਾ। ਰਾਜਾ ਵੜਿੰਗ ਚੌਵੀ ਘੰਟੇ ਕੰਮ ਕਰੇਗਾ। ਡਬਲ ਮੈਡਮ ਸਾਂਭੇਗੀ, ਰਾਜਾ ਵੜਿੰਗ ਐਕਸਟਰਾ ਟਾਈਮ ਘੱਟ ਸੌਏਗਾ, ਦੋ ਘੰਟੇ ਸੌਵਾਂਗੇ।
ਇੱਥੇ ਮੈਡਮ ਕੰਮ ਸਾਂਭਣਗੇ?
ਹੁਣ ਜਦੋਂ ਨੂੰ ਦੂਜੇ ਉਮੀਦਵਾਰ ਉੱਠਿਆ ਕਰਨਗੇ, ਜਦੋਂ ਨੂੰ ਦੂਜੇ ਉਮੀਦਵਾਰ ਉੱਠ ਕੇ ਪੱਗ ਬੰਨਿਆ ਕਰਨਗੇ, ਉਦੋਂ ਤਾਂ ਰਾਜਾ ਵੜਿੰਗ ਇੱਕ ਦੋ ਕੱਢ ਕੇ ਪਾਰਲੀਮੈਂਟ ਵਾਪਸ ਆ ਜਾਇਆ ਕਰੂਗਾ।
ਉੱਨੀ ਦੇ ਵਿੱਚ ਮੈਂ ਤੁਹਾਡੇ ਬੱਚਿਆਂ ਦਾ ਵੀ ਇੰਟਰਵਿਊ ਕੀਤਾ ਸੀ ਉਦੋਂ ਤਾਂ, ਉਦੋਂ ਵੀ ਉਹ ਬੜੇ ਸਿਆਣੇ ਸੀ, ਬੜਾ ਸੋਹਣਾ ਇੰਟਰਵਿਊ ਕੀਤਾ, ਬੜੀਆਂ ਸੋਹਣੀਆਂ ਗੱਲਾਂ ਕੀਤੀਆਂ। ਹੁਣ ਤਾਂ ਪੰਜ ਸਾਲ ਹੋ ਗਿਆ, ਹੋਰ ਵੀ ਵੱਡੇ ਹੋ ਗਏ, ਉਹ ਵੀ ਆਉਣਗੇ ਮੈਦਾਨ ਦੇ ਵਿੱਚ ਇੱਥੇ ਲੁਧਿਆਣੇ ਦੇ?
ਹੰਡਰਡ ਪਰਸੈਂਟ, ਹੰਡਰਡ ਪਰਸੈਂਟ ਬੱਚੇ ਤਾਂ ਬਹੁਤ ਇੰਟਰਸਟ ਹੈ ਮੇਰੇ ਬੱਚਿਆਂ ਦਾ, ਕਿਉਂਕਿ ਪੋਲੀਟੀਸ਼ੀਅਨ ਦਾ ਬੱਚਾ ਪੋਲੀਟੀਸ਼ੀਅਨ ਬਣਦਾ ਹੈ, ਡਾਕਟਰ ਦਾ ਬੱਚਾ ਡਾਕਟਰ ਬਣਦਾ ਹੈ, ਪ੍ਰੋਫੈਸਰ ਦਾ ਬੱਚਾ ਪ੍ਰੋਫੈਸਰ ਬਣਦਾ ਹੈ। ਕਿਉਂਕਿ ਸ਼ੁਰੂ ਤੋਂ ਬੱਚੇ ਜਦੋਂ ਤੁਹਾਡੇ ਮਾਂ-ਬਾਪ ਨੂੰ ਵੇਖਦੇ ਹੈ ਕਿ ਉਹਨਾਂ ਦਾ ਪੈਸ਼ਨ ਪੋਲਿਟਿਕਸ ਹੈ, ਲੋਕਾਂ ਨੂੰ ਮਿਲਣਾ ਹੈ, ਲੋਕਾਂ ਨਾਲ ਜਾਣ ਪਛਾਣ ਕਰਨੀ ਹੈ, ਤਾਂ ਫਿਰ ਉਹਨਾਂ ਦਾ ਝੁਕਾਅ ਵੀ ਇੱਧਰ ਰਹਿੰਦਾ ਹੈ। I think ਮੇਰੀ ਬੇਟੀ ਤਾਂ ਅੱਜ ਹੀ ਕਹਿੰਦੀ ਸੀ, ਪਾਪਾ ਚੱਲਦੇ ਹਾਂ।
ਹੂੰ
ਮੈਂ ਕਿਹਾ ਥੋੜਾ ਪੜ੍ਹ ਪੁੜ ਵੀ ਲਓ, ਇਹ ਤਾਂ ਚੱਲੀ ਜਾਣਾ ਹੈ।
ਆਉਣ ਵਾਲੇ ਦਿਨਾਂ 'ਚ ਸਾਰੇ ਦਿਖਣਗੇ ਮੈਦਾਨ, ਸਾਰਾ ਪਰਿਵਾਰ, ਵੜਿੰਗ ਪਰਿਵਾਰ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, she will come. ਮੁੰਡਾ ਬੇਟਾ ਤਾਂ ਛੋਟਾ ਹੈ, ਬੇਟੀ ਠੀਕ ਹੈ ਐਂਡ ਮੈਨੂੰ ਲੱਗਦਾ ਕਿ ਕੰਮ ਸੰਭਾਲੂਗੀ ਆਪਦੇ ਪਿਓ ਦਾ।
ਹੂੰ ਬਿਲਕੁਲ ਬਿਲਕੁਲ। ਆਖਰੀ ਸਵਾਲ ਹੈ, ਪ੍ਰਧਾਨ ਹੋ, ਤੁਹਾਡੀ ਟੀਮ ਪੂਰੇ ਪੰਜਾਬ ਦੇ ਵਿੱਚ ਹੈ ਔਰ ਹੁਣ ਕੀ ਲੱਗਦਾ ਕਿ ਰਿਪੋਰਟਾਂ ਤੁਹਾਨੂੰ ਕੀ ਆ ਰਹੀਆਂ, ਪੰਜਾਬ ਦੇ ਵਿੱਚ ਕਾਂਗਰਸ ਦੀ ਪੋਜੀਸ਼ਨ ਕੀ ਹੈ, ਕਿੰਨੀਆਂ ਕੁ ਸੀਟਾਂ ਆ ਸਕਦੀਆਂ?
ਚੰਗੀ ਪੋਜੀਸ਼ਨ ਹੈ ਪੰਜਾਬ ਦੇ ਅੰਦਰ। ਆ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਪਾਰਟੀ ਦੇ ਤੌਰ ਤੇ ਉੱਭਰ ਕੇ ਆ ਸਕਦੀ ਹੈ ਕਾਂਗਰਸ ਪਾਰਟੀ। ਜਾਂ ਤੇਰਾਂ ਸੀਟਾਂ, ਤੇਰਾਂ ਜ਼ੀਰੋ ਤਾਂ ਨਹੀਂ ਮੈਂ ਕਹੂੰਗਾ, ਜਾਂ ਕੋਈ ਇਹ ਨਹੀਂ ਕਹੂੰਗਾ ਵੀ ਪੱਚੀ ਸਾਲ ਰਾਜ ਕਰਾਂਗੇ, ਬਟ ਹਾਂ, I believe ਕਿ ਕਾਂਗਰਸ ਪਾਰਟੀ ਇੱਕ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ 'ਚ ਉੱਭਰੂਗੀ ਐਂਡ ਸਭ ਤੋਂ ਵੱਧ ਸੀਟਾਂ ਲੈ ਕੇ ਜਾਊਗੀ।
ਇੱਕ ਜੇ ਆਖਰੀ ਸਵਾਲ ਮੈਂ ਫੇਰ ਕਹੂੰਗਾ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਖਾਸ ਕਰਕੇ ਲੁਧਿਆਣੇ ਦਿਆਂ ਨੂੰ, ਔਰ ਬਿੱਟੂ ਜਿਹੜਾ ਇਹ ਪ੍ਰਚਾਰ ਕਰ ਰਿਹਾ, ਅਕਾਲੀ ਦਲ ਵੀ ਪ੍ਰਚਾਰ ਕਰ ਰਿਹਾ ਕਿ Aam Aadmi Party ਔਰ ਕਾਂਗਰਸ ਦਾ ਹਿਡਨ ਅਲਾਈਅੰਸ ਹੈ, ਲੁਧਿਆਣੇ ਦੇ ਪੰਜਾਬ ਦੇ ਲੋਕਾਂ ਨੂੰ ਕੀ ਕਹੋਗੇ?
ਉਹ ਦੇਖੋ ਯਾਰ, ਇਹ ਜਿਹੜੇ ਹੈ ਨਾ, ਇਸੇ ਗੱਲ ਕਰਕੇ ਮਰਦੇ ਆ ਪੋਲੀਟੀਸ਼ੀਅਨ। ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਜੀ ਬਹੁਤ ਸਤਿਕਾਰਯੋਗ ਨੇ, ਲੇਕਿਨ ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਆ ਨਾ, ਫਿਰ ਲੋਕ ਉਹਨਾਂ ਤੇ ਇਤਬਾਰ ਨਹੀਂ ਕਰਦੇ। ਯਾਰ, ਗੱਲ ਸੱਚੀ ਕਰੋ। ਹਿਡਨ ਅਲਾਇੰਸ ਹੁੰਦਾ ਤਾਂ ਸਾਡਾ ਤਿੰਨ ਤਾਂ ਬੰਦੇ ਲੈ ਗਏ, ਸਾਡੇ ਦੋ, ਇੱਕ ਸਾਡਾ ਚੱਬੇਵਾਲ ਲੈ ਗਏ, ਇੱਕ ਸਾਡਾ ਜੀਪੀ ਲੈ ਗਏ, ਗੋਲਡੀ ਚਲਾ ਗਿਆ, ਔਰ ਫਿਰ ਅਸੀਂ ਖੈਰੇ ਨੂੰ ਉਤਾਰਨਾ ਸੀਗਾ ਸੰਗਰੂਰ ਤੋਂ।
ਗੋਲਡੀ।
ਅੱਜ ਖੈਰਾ ਸਾਹਿਬ ਚੁਣਾਵ ਲੜ ਰਹੇ ਹੈ। ਲੋਕ ਸਭ ਜਾਣਦੇ, ਜਦੋਂ ਇਹੋ ਜਿਹੀਆਂ ਗੱਲਾਂ ਬੋਲਦੇ ਹੋ ਤੁਸੀਂ ਤਾਂ ਫਿਰ ਲੋਕ ਕਹਿੰਦੇ ਯਾਰ ਬੜਾ ਝੂਠਾ ਹੈ। ਇਸੇ ਗੱਲ ਤੇ ਤਾਂ ਫਿਰ ਬਹੁਤ ਸਾਰੀਆਂ ਜਿਹੜੇ ਅਪਮਾਨਜਨਕ ਸ਼ਬਦਾਂ ਦਾ ਇਸਤੇਮਾਲ ਲੋਕ ਕਰਦੇ ਆ, ਕਹਿੰਦੇ ਕਹਿ ਦਿੰਦੇ ਆ ਕਿਸੇ ਨੂੰ ਵੀ ਗੱਪੀ ਗੱਪੀ, ਮਤਲਬ ਕਿ ਉਹ ਗੱਲ ਬਣਦੀ ਨਹੀਂ। ਆਪਦੀ ਛਵੀ ਨੂੰ ਇਸ ਉਮਰ 'ਚ ਸੱਚੀ ਗੱਲ ਕਰੋ, ਝੂਠ ਅਨਸਰਦੇ ਨੂੰ ਮਾਰੋ ਕਿ ਇਹ ਬੋਲਣਾ ਪੈਂਦਾ ਹੈ ਪੋਲੀਟੀਸ਼ੀਅਨਸ ਨੂੰ, ਮਜਬੂਰੀ ਹੋ ਜਾਂਦੀ ਹੈ। ਬਟ ਮੈਨੂੰ ਲੱਗਦਾ ਕਿ ਜਿੰਨੇ ਘੱਟ ਝੂਠ ਮਾਰੋਗੇ, ਓਨੇ ਤੁਸੀਂ ਵੱਧ ਕਾਮਯਾਬ ਰਹਿ ਸਕਦੇ ਹੋ।
ਬਿਲਕੁਲ, ਗੱਲਬਾਤ ਕਰਨ ਲਈ ਧੰਨਵਾਦ।
ਧੰਨਵਾਦ, ਬਹੁਤ ਮਿਹਰਬਾਨੀ। ਤੁਸੀਂ ਹਮੇਸ਼ਾ ਸੱਚੀ ਆਵਾਜ਼ ਬੁਲੰਦ ਕਰਦੇ ਹੋ and I like that. And ਕੁਝ ਵਿਅਕਤੀ ਐਸੇ ਰਹਿ ਗਏ ਆ ਜਿਹੜੇ ਜਿਹੜੇ ਐਦਾਂ ਐਦਾਂ ਹਿੱਕ ਡਾਹ ਕੇ ਸਰਕਾਰਾਂ ਦੇ ਖਿਲਾਫ ਬੇਬਾਕੀ ਨਾਲ ਬੋਲਦੇ ਹਨ। Keep it up, all the best to you.
Thank you sir. ਤਾਂ ਇਹ ਸਨ ਰਾਜਾ ਵੜਿੰਗ ਜੀ, ਜਿਨ੍ਹਾਂ ਦੇ ਵੱਲੋਂ ਅੱਜ ਆਪਣੇ ਚੋਣ ਕੈਂਪੇਨ ਦਾ ਆਗਾਜ਼ ਕੀਤਾ ਗਿਆ ਔਰ ਧਮਾਕੇਦਾਰ ਐਂਟਰੀ ਜਿਹੜੀ ਆ ਲੁਧਿਆਣਾ ਦੇ ਵਿੱਚ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਔਰ ਖਾਸ ਤੌਰ ਤੇ ਜਿਹੜੇ ਰਵਨੀਤ ਸਿੰਘ ਬਿੱਟੂ ਉਹਨਾਂ ਦੇ ਉੱਪਰ ਸਵਾਲ ਚੁੱਕ ਰਹੇ ਸੀ, ਉਹਨਾਂ ਸਾਰੇ ਸਵਾਲਾਂ ਦਾ ਜਵਾਬ ਉਹਨਾਂ ਨੇ ਬੜੀ ਬੇਬਾਕੀ ਦੇ ਨਾਲ ਦਿੱਤਾ। ਉਮੀਦ ਕਰਦੇ ਹਾਂ ਕਿ ਰਾਜਾ ਵੜਿੰਗ ਜੀ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।